ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਅੱਜ ਅਸੀਂ ਪਹੁੰਚੇ ਹਾਂ ਜਲਾਲਿਆਣਾ ਰੋਡ ਕੋਟਕਪੂਰਾ ਵਿਖੇ, ਜਿੱਥੇ ਕਿ ਨਸ਼ੇ ਤਸਕਰਾਂ ਉੱਤੇ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਵਾਇਆ ਜਾ ਰਿਹਾ ਹੈ ਤੇ ਘਰਾਂ ਦੀ ਤੋੜ-ਫੋੜ ਕੀਤੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਖੜੇ ਹਾਂ ਕੋਟਕਪੂਰਾ ਵਿਖੇ, ਜਿੱਥੇ ਕਿ ਨਸ਼ਾ ਤਸਕਰਾਂ ਵੱਲੋਂ
ਇਹ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਜਲਾਲਿਆਣਾ ਰੋਡ ਕੋਟਕਪੂਰਾ ਵਿਖੇ, ਜਿੱਥੇ ਕਿ ਇਹ ਨਸ਼ੇ ਤਸਕਰਾਂ ਨੇ ਆਪਣੀਆਂ ਬਿਲਡਿੰਗਾਂ ਬਣਾਈਆਂ ਹੋਈਆਂ ਸੀ ਨਸ਼ਾ ਵੇਚ ਕੇ, ਤੇ ਅੱਜ ਪ੍ਰਸ਼ਾਸਨ ਨੇ ਕੋਟਕਪੂਰਾ ਵਿਖੇ ਵੀ ਇਹ ਜਿਹੜਾ ਪੀਲਾ ਪੰਜਾ ਹੈ ਚਲਵਾਇਆ ਹੈ ਤੇ ਕਿਸ ਤਰ੍ਹਾਂ ਇਹ ਬਿਲਡਿੰਗਾਂ ਨੂੰ ਢਾਹ ਰਹੇ ਆ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਜਲਾਲਿਆਣਾ ਰੋਡ ਕੋਟਕਪੂਰਾ ਦੀਆਂ, ਜਿੱਥੇ ਕਿ ਅੱਜ ਪ੍ਰਸ਼ਾਸਨ ਪਹੁੰਚਿਆ ਤੇ ਜੋ ਲੋਕ ਨਸ਼ਾ ਵੇਚਦੇ ਸੀ, ਨਸ਼ਾ ਤਸਕਰ ਸੀ, ਉਹਨਾਂ ਦੇ ਘਰ ਢਾਏ ਜਾ ਰਹੇ ਹੈ ਤੇ ਪੀਲਾ ਪੰਜਾ ਚੱਲ ਰਿਹਾ ਹੈ। ਬਹੁਤ ਭਾਰੀ ਇਕੱਠ ਹੈ ਅੱਜ ਇੱਥੇ ਵੇਖਣ ਨੂੰ ਮਿਲ ਰਿਹਾ ਹੈ ਕਿ ਕੋਟਕਪੂਰਾ ਵਿਖੇ ਇਹ ਪੰਜਾ ਚੱਲਿਆ ਹੈ ਜਲਾਲਿਆਣਾ ਰੋਡ ਵਿਖੇ। ਕਿਸ ਤਰ੍ਹਾਂ ਬਿਲਡਿੰਗਾਂ ਨੂੰ ਤਹਿਸ ਨਹਿਸ ਕਰ ਰਿਹਾ ਪ੍ਰਸ਼ਾਸਨ ਕਿ ਦੁਬਾਰਾ ਕੋਈ ਨਸ਼ਾ ਤਸਕਰ ਇਹ ਕੰਮ ਨਾ ਕਰ ਸਕੇ। ਪੰਜਾਬ ਸਰਕਾਰ ਨੇ ਬਹੁਤ ਵੱਡਾ ਐਕਸ਼ਨ ਲਿਆ ਹੈ। ਕੋਈ ਵੀ ਨਸ਼ਾ ਤਸਕਰ ਹੈ ਜੋ ਪੰਜਾਬ ਦੇ ਵਿੱਚ ਨਸ਼ਾ ਨਾ ਵੇਚੇ। ਪੰਜਾਬ ਨੂੰ ਫਿਰ ਤੋਂ ਖੁਸ਼ਹਾਲ ਬਣਾਉਣ ਵਾਸਤੇ ਪ੍ਰਸ਼ਾਸਨ ਨੇ ਇਹ ਨਸ਼ਾ ਤਸਕਰਾਂ ਨੂੰ ਸਬਕ ਸਿਖਾਉਣ ਦਾ ਬੀੜਾ ਚੁੱਕਿਆ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਕੋਟਕਪੂਰਾ ਤੋਂ। ਇਹ ਜਲਾਲਿਆਣਾ ਰੋਡ ਵਿਖੇ ਦੀਆਂ ਤਸਵੀਰਾਂ ਹੈ, ਜਿੱਥੇ ਕਿ ਪ੍ਰਸ਼ਾਸਨ ਨੇ ਅੱਜ
ਇਸ ਤਰੀਕੇ ਤਸਵੀਰਾਂ ਸਾਹਮਣੇ ਆਣੀਆਂ ਨੇ।
ਪੀਲਾ ਪੰਜਾ ਚਲਾਇਆ ਹੈ ਤੇ ਬਹੁਤ ਭਾਰੀ ਇਕੱਠ ਵੇਖਣ ਨੂੰ ਮਿਲਿਆ ਹੈ ਤੇ ਭਾਰੀ ਮਾਤਰਾ ਵਿੱਚ ਪੁਲਿਸ ਫੋਰਸ ਨੂੰ ਬੁਲਾਇਆ ਗਿਆ ਤੇ ਇਹ ਨਸ਼ਾ ਤਸਕਰਾਂ ਦਾ ਜਿਹੜਾ ਜੋ ਘਰ ਹੈ ਉਹ ਤੋੜੇ ਜਾ ਰਹੇ ਹੈ।
ਪੂਰੀ ਜ਼ਬਰਦਸਤੀ ਨਾਲ ਜਿਹੜਾ ਪੀਲਾ ਪੰਜਾ ਚਲਾਇਆ ਜਾ ਰਿਹਾ, ਨਿਸਤੋ ਨਾਬੂਦ ਕੀਤੀਆਂ ਜਾ ਰਹੀਆਂ ਇਮਾਰਤਾਂ।
ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੋਟਕਪੂਰਾ ਤੋਂ।
ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਉੱਪਰ ਤਾਰਾਂ ਦਾ ਜਾਲ ਵਿਛਿਆ ਹੋਇਆ ਹੈ।
ਕਿਸ ਤਰ੍ਹਾਂ ਨਸ਼ੇ ਦੇ ਅੱਡਿਆਂ ਨੂੰ ਫਨਾਹ ਕੀਤਾ ਜਾ ਰਿਹਾ ਹੈ, ਜਿੱਥੇ ਕਿ ਲੋਕ ਨਸ਼ਾ ਤਸਕਰ ਇੱਥੇ
ਗਈ ਹੈ ਡਰੋਨ ਦਾ ਜਿਹੜਾ ਜਾ ਰਿਹਾ।
ਨਸ਼ਾ ਵੇਚਦੇ ਸਨ। ਇਸ ਵਿੱਚ ਡਰੋਨ ਦਾ ਵੀ ਸਹਾਰਾ ਲਿਆ ਗਿਆ ਤੇ ਡਰੋਨ ਨਾਲ ਪਤਾ ਲਗਾਇਆ ਜਾ ਰਿਹਾ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਕੋਟਕਪੂਰਾ ਤੋਂ, ਜੋ ਕਿ ਕੋਟਕਪੂਰਾ ਵਿਖੇ ਵੀ ਅੱਜ ਨਸ਼ਾ ਤਸਕਰਾਂ ਉੱਤੇ ਸਰਕਾਰ ਦਾ ਪੀਲਾ ਪੰਜਾ ਚੱਲਿਆ ਤੇ ਸਰਕਾਰ ਨੇ ਜੋ ਬੀੜਾ ਉਠਾਇਆ ਨਸ਼ਾ ਖਤਮ ਕਰਨ ਦਾ, ਉਸ ਦੇ ਦੌਰਾਨ ਨਸ਼ੇ ਜਿਹੜੇ ਘਰ ਹੈ ਤਹਿਸ ਨਹਿਸ ਕੀਤੇ ਜਾ ਰਹੇ ਆ ਨਸ਼ਾ ਤਸਕਰਾਂ ਦੇ। ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ।
ਉੱਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।